ਤਾਂ ਛੱਡ ਦੇ ਬੱਚਾ, ਉਹ ਚੌਂਗਲੇ ਰੋਕ। ਹਾਂ, ਲਓ ਜੀ।
ਨਹੀਂ, ਓਕੇ ਰਿਪੋਰਟ, ਓਕੇ,
ਹਾਂ, ਕੋਈ ਲੀਟਰ ਮਾਰ ਲਿਆ ਸੱਤ ਕਿਲੋ, ਪਰ ਆਪਾਂ ਬਾਰਾਂ ਕਿਲੋ ਆਨੇ।
ਆਰਾਮ ਨਾਲ ਹੋਊਗਾ, ਆਰਾਮ ਨਾਲ।
ਹਾਂ,
ਸੱਜਣੋ ਪਸਮੇ ਆਉਣ ਦਿਓ। ਦੋ ਨੰਬਰ ਤੇ ਜਿਹੜੀ ਝੋਟੀ ਤੁਹਾਨੂੰ ਵਿਖਾਈ ਆ, ਚਵਾਈ ਇਹਦੀ ਵੀ ਵਿਖਾਵਾਂਗੇ, ਕੋਸ਼ਿਸ਼ ਕਰਾਂਗੇ ਜਿੰਨੀ ਹੋ ਸਕੀ।
ਬੰਦੇ ਬੰਦੇ ਗਾੜੀ ਪਸਮ ਜਾਣਾ
ਬਾਕੀ ਸੂਏ ਸਵਾਏ ਪਸ਼ੂ ਆ, ਉਹ ਦੁੱਧ ਦੱਸਿਆ ਤੁਹਾਨੂੰ ਜਿਹੜਾ ਭਾਂਡੇ ਚ ਆਉਣਾ, ਇਹ ਨੋਟ ਕਰ ਲਿਓ।
ਬੱਚਾ ਬੰਦੇ ਉਹ ਚੁੰਗਲੇ ਇਹਦੇ।
ਸੱਜਣੋ ਦੇਖੋ ਕਰਮਾਂ ਵਾਲੀ ਨੇ ਥਣ ਕੱਢਿਆ ਤੇ ਆਹ ਚੈੱਕ ਕਰਿਓ ਅਗਲੇ ਥਣਾਂ ਦੀ ਚਵਾਈ।
ਵੇਖ ਲਓ ਜੀ।
ਨਹੀਂ, ਚਵਾਈ ਇਹਦੀ ਵੀ ਭਾਊ ਓਕੇ ਆ ਹਨਾ?
ਮੈਂ ਚਵਾਈ ਇੱਕ ਨੰਬਰ ਪਾ, ਜੇ ਕੋਈ ਨੁਕਸ ਹੋਵੇ ਤਾਂ ਆਪਾਂ ਦੱਸ ਦੇਣਾ, ਆਪਾਂ ਉਹ ਕੰਮ ਨਹੀਂ ਕਰਨਾ ਕੋਈ।
ਨਹੀਂ ਠੀਕ ਹੈ, ਵਲ ਫੇਰ ਰੱਖਣਾ ਨਹੀਂ।
ਵਾਲ ਫਿਰ ਇੱਕ ਰੁਪਈਏ ਦੇ ਰੱਖਣਾ, ਚੋ ਕੇ ਤਸੱਲੀ ਕਰਕੇ ਖਰੇ।
ਠੀਕ ਹੈ, ਧੰਨਵਾਦ। ਹਾਂ, ਆਪਾਂ ਪੈਸੇ ਲਾਏ, ਆਪਾਂ ਤਸੱਲੀ ਕੀਤੀ ਆ।
ਹਾਂ, ਆਪਾਂ ਪੈਸੇ ਲਾਏ, ਤਸੱਲੀ ਕੀਤੀ ਆਪਣੀ ਕਰੇ ਕੋਈ।
ਸੱਜਣੋ ਚਵਾਈ ਚੱਲੀ ਜਾਂਦੀ ਆ, ਸੋਚਿਆ ਤੁਹਾਨੂੰ ਫੇਰ ਥੋੜਾ ਜਿਹਾ ਕੈਮਰੇ ਤੇ ਵਾਪਸ ਲੈ ਕੇ ਆਈਏ। ਵੇਖੋ ਬਾਲਟੀ ਆ ਗਈ ਆ ਨੇੜੇ, ਫਿਰ ਤੁਹਾਨੂੰ ਸਾਰੇ ਜਿੰਨਾ ਦੁੱਧ ਕੱਢਿਆ ਇਹ ਰਾਣੀ ਨੇ ਉਹ ਵੀ ਚੈੱਕ ਕਰਾ ਦਿਆਂਗੇ। ਸੱਜਣੋ ਉਸੇ ਬਾਲਟੀ 'ਚ ਇਸੇ ਮਹਿੰ ਦੀ ਚਵਾਈ ਚੱਲੀ ਜਾਂਦੀ ਆ, ਐਨ ਓਕੇ ਰਿਪੋਰਟ।
ਬਾਲਟੀਆਂ ਵੇਖ ਲੈਣਾ,
ਬਾਲਟੀਆਂ ਵੀ ਹਾਂ
ਇਹ ਨਹੀਂ ਵੀ ਲੋਕਾਂ ਨੂੰ ਤਿੰਨਾਂ ਤਿੰਨਾਂ ਚੌਂ ਚੌਂ ਕਿਲੋ ਬਾਲਟੀਆਂ ਰੱਖੀਆਂ ਥੱਲੇ ਚੋਣ ਡਿਆ, ਬਾਲਟੀਆਂ ਵੇਖ ਲੈ।
ਹਾਂ ਵੀ ਜਮਾਂ ਹੀ ਥੱਲਿਓਂ ਬਿਲਕੁਲ ਹੀ ਭੀੜੀ ਜੀ ਹਨਾ।
ਹਾਂ, ਉਹ ਨਹੀਂ ਕੰਮ।
ਤੇ ਬਾਕੀ ਆਹ ਤਾਂ ਸੂਈ ਵੀ ਜਮਾਂ ਗਿੱਲੀ ਅਜੇ।
ਹਾਂ, ਤਾਜੀ ਸੂਈ ਸੰਧੂ ਤੁਹਾਡੇ ਸਾਹਮਣੇ ਚੌਥੇ ਪੰਜਵੇਂ ਛੇਵੇਂ ਦਿਨ ਦੀ ਸੂਈ, ਇਹ ਤੇ ਕਿਹੜੀ ਗੱਲ ਆ।
ਹਾਂ ਹਾਂ, ਇਹਦਾ ਹਜੇ ਕਰਮ ਵਾਲੀ ਨੇ ਦਸਾਂ ਦਿਨਾਂ ਨੂੰ ਦੁੱਧ ਤੇ ਆਉਣਾ ਫੁੱਲ
ਹਾਂ, ਦਹਾਂ ਦਿਨਾਂ ਦੁੱਧ ਤੇ ਆਉਣਾ। ਇੱਕ ਤੁਹਾਨੂੰ ਪਤਾ ਦੂਜੇ ਥਾਂ ਆਈਆਂ ਉੱਪਰੇ ਥਾਂ ਕਰ ਜਾਂਦਾ ਡੰਗਰ।
ਆ ਉੱਪਰੇ ਥਾਂ। ਨਹੀਂ, ਬਹੁਤ ਖਰੀ ਆ, ਜਿਉਂਦੀ ਰਵੇ ਕਰਮ ਵਾਲੀ, ਕਿਹੜੇ ਘਰ ਦਾ ਸ਼ਿੰਗਾਰ ਬਾਨੀ ਆ।
ਹਾਂ,
ਤੇ ਬਾਕੀ ਭਾਊ ਸੀਲ ਬਹੁਤ ਆ ਕਰਮਾਂ ਵਾਲੀਆਂ ਹਨਾ।
ਸੀਲ ਮੈਂ ਨਾ ਇਦਾਂ ਭਾਵੇਂ ਬਹਿ ਜਾਓ ਤੁਹਾਡੇ ਸਾਹਮਣੇ, ਬੱਚੇ ਦੋ ਚੁੰਗਣ ਡਿਆ ਵਾਂ।
ਆ ਜਿਵੇਂ ਹੁਣ ਆਪਾਂ ਚਾਰ ਜਣੇ ਕੋਲੇ ਭੱਜੇ ਫਿਰਦੇ ਕੈਮਰੇ ਲੈ ਕੇ, ਨਹੀਂ ਕਈ ਤਾਂ ਡਰੀ ਜਾਂਦੀਆਂ, ਤੇ ਬਾਵਾ ਸੁਭਾਅ ਨਰਮ ਆ ਹਨਾ ਵਿਚਾਰੀਆਂ ਦਾ।
ਨਾ ਨਾ, ਹਾਂਜੀ ਹਾਂਜੀ,
ਸੱਜਣੋ ਚਵਾਈ ਕੰਪਲੀਟ ਹੋ ਗਈ। ਚਲੋ ਵੀਡੀਓ ਉਨੀ ਕੀ ਲੰਮੀ ਹੋਊਗੀ ਪਰ ਸਾਰਾ ਕੁਝ ਪੱਲੇ ਪਾਊਗੀ ਆਪਣੇ। ਦੁੱਧ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਰਾਮਪੁਰਾ ਆ ਗਿਆ ਸੱਜਣੋ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ।
ਤੇ ਤੁਹਾਨੂੰ ਮੰਨ ਲਓ ਵੀ ਜਾਣੇ ਪਹਿਚਾਣੇ ਚਿਹਰੇ ਨੂੰ ਮਿਲਾਉਣ ਲੱਗੇ ਆ ਰਾਮਪੁਰੇ ਵਾਲੇ ਵੀਰ ਮੰਗੇ ਨੂੰ। ਚਾਰ ਐਨੀਮਲ ਇਸ ਘਰੇ ਆ ਇਸ ਵੇਲੇ ਸੱਜਣੋਂ ਵਿਕਰੀ ਵਾਲੇ ਆ। ਐਨੀਮਲ ਛੇ ਸੀਗੇ ਤੇ ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਝੋਟੀਆਂ ਜਿਹੜੀਆਂ ਵਿਕ ਕੇ ਸਾਡੇ ਆਉਂਦਿਆਂ ਨੂੰ ਸ਼ਾਮ ਤੱਕ ਕਰਮ ਵਾਲੀਆਂ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਗਈਆਂ। ਤੇ ਹੁਣ ਤੁਹਾਨੂੰ ਚਾਰ ਜਿਹੜੇ ਹੁਣ ਸੂਏ ਸਵਾਏ ਪਸ਼ੂ ਆ, ਇਹਨਾਂ ਦਾ ਜਿਹੜਾ ਲੇਖਾ ਜੋਖਾ ਹੋਇਆ, ਕਿੰਨਾ ਕਿੰਨਾ ਦੁੱਧ, ਕਿਹੜਾ ਕਿਹੜਾ ਸੱਜਣੋਂ ਸੂਆ ਕਰਮਾਂ ਵਾਲੀਆਂ ਸੂਈਆਂ, ਸਾਰਾ ਹਿਸਾਬ ਕਿਤਾਬ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਰਿਕੁਐਸਟ ਬੇਨਤੀ ਹਰ ਵੀਡੀਓ 'ਚ ਜਿਹੜਾ ਪਸ਼ੂ ਖਰੀਦਣਾ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ, ਜੁੜਿਓ ਐਂਡ ਤੱਕ। ਚੰਗੇ ਚੰਗੇ ਐਨੀਮਲ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ ਹਰ ਟਾਈਮ ਹੀ। ਆਜੋ ਬਾਹਰ ਤੂਰ ਤਾਰ ਕੇ ਵਿਹਣੇ ਨਾਲੇ ਤੁਹਾਡੀ ਕਰਾਈਏ ਮੁਲਾਕਾਤ ਵੀਰ ਮੰਗੇ ਨਾਲ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋ ਸੰਧੂ ਸਾਹਿਬ, ਚੜ੍ਹਦੀ ਕਲਾ ਦੀ ਕਿਰਪਾ ਬਾਬਾ ਦੀਪ ਸਿੰਘ ਦੀ।
ਹੋਰ ਸੁਣਾਓ ਮਹਾਰਾਜ? ਸ਼ੁਕਰ ਆ ਬਾਬਾ ਦੀਪ ਸਿੰਘ ਇਦਾਂ ਹੀ ਕਿਰਪਾ ਬਣਾਈ ਰੱਖੇ।
ਹਾਂਜੀ, ਮਹਾਰਾਜ ਕਿਰਪਾ ਬਣਾਈ ਰੱਖੇ ਜੀ, ਉਹਨੇ ਕਰਨੀ ਕਿਰਪਾ, ਬੰਦੇ ਬੰਦੇ ਦਾ ਕੁਛ ਨਹੀਂ ਕਿਸੇ ਦਾ।
ਨਹੀਂ ਨਹੀਂ, ਬੰਦੇ ਦੇ ਤਾਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਨਾ, ਸਾਹ ਵੀ ਮੰਗਵੇਂ ਧਾਰੇ ਆ, ਇਹਦਾ ਮਿੱਟੀ ਦਾ ਕਲਬੂਤ ਆ।
ਹਾਂ ਹਾਂ, ਬਸ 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 ਬਸ। ਹਾਂ, ਐਵੇਂ ਆਪਾਂ ਸਪਲਾਈਆਂ ਮਾਰੀ ਜੀ ਕਿਸੇ ਦੇ ਸਿਰ ਤੇ ਆ, ਕਿਸੇ ਦੇ ਸਿਰ ਤੇ ਆ, ਕੰਮ ਮਹਾਰਾਜ ਦੇ ਸਿਰ ਤੇ ਹਰ ਇੱਕ ਦਾ।
ਹਾਂਜੀ, ਮਹਾਰਾਜ ਮਹਾਰਾਜ ਕਰਦਾ, ਬੰਦਾ ਕੱਖ ਨਹੀਂ ਕਰ ਸਕਦਾ ਹਨਾ।
ਹਾਂ ਹਾਂ, ਬਸ ਬਸ, ਹਾਂਜੀ ਹਾਂਜੀ ਹਾਂਜੀ, ਬਸ ਤਾਂ ਬਸ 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 ਬਸ।
ਉਹ ਪ੍ਰਮਾਤਮਾ ਨੇ ਜਿੱਥੇ ਦਾਣਾ ਖਿਲਾਰਿਆ ਉਹ ਚੁਗਣਾ ਹੀ ਚੁਗਣਾ।
ਹੁਣ ਤੁਹਾਡਾ ਦਾਣਾ ਪਾਣੀ ਤੁਸੀਂ ਆ ਗਏ ਜੀ ਅੱਜ।
ਹਾਂਜੀ ਸਹੀ ਗੱਲ ਆ, ਉਹ ਧੱਕੇ ਨਾਲ ਸੱਦ ਲੈਂਦਾ।
ਹਾਂਜੀ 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 ਹਾਂ, ਧੱਕੇ ਨਾਲ ਸੱਦ ਲੈਂਦਾ।
ਤੇ ਮਹਾਰਾਜ ਆਪਣਾ ਐਡਰੈਸ ਇੱਥੋਂ ਦਾ
ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਅੰਮ੍ਰਿਤਸਰ ਦੇ ਬਿਲਕੁਲ ਕੋਲ ਹੈ, ਗੋਲਡਨ ਗੇਟ ਦੇ ਵਿੱਚ ਹੀ ਹੈ ਸਮਝ ਲਓਗੇ।
ਵਿੱਚ ਹੀ, ਹਾਂ ਅੰਮ੍ਰਿਤਸਰ ਦੇ ਹਨਾ।
ਹਾਂ ਹਾਂ, ਹਾਂਜੀ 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 ਹਾਂਜੀ।
ਤੇ ਆਪਣਾ ਨੰਬਰ ਮਹਾਰਾਜ ਜੀ,
ਨੰਬਰ ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ ਇਕਿਆਸੀ ਚਾਰ ਬਾਹਠ ਨੱਬੇ ਤਿੰਨ ਤੇਰਾਂ, ਦੋਵੇਂ ਦੋਵੇਂ ਨੰਬਰ ਆਪਣੇ ਚੱਲਦੇ ਆ।
ਇਹ ਦੋਨੇ ਨੰਬਰ ਆਪਣੇ ਆ ਹਨਾ, ਇਹਨਾਂ ਤੇ ਕੋਈ ਸੰਪਰਕ ਕਰੇ।
ਹਾਂਜੀ, ਜਦੋਂ ਮਰਜ਼ੀ ਕਰੇ ਜੀ,
ਤੇ ਆਪਣਾ ਵਪਾਰ ਦਾ ਕੰਮ ਆ।
ਵਪਾਰ ਦਾ ਕੰਮ ਹੈ ਭਾਜੀ।
ਤਾਂ ਸੱਜਣੋ ਜਿਹੜੇ ਨੰਬਰ ਬੋਲੇ ਆ ਇੱਥੇ ਵੀ ਚਲਾਤੇ ਆਪਾਂ ਸਕਰੀਨ ਤੇ, ਤੇ ਵੈਸੇ ਸੱਜਣੋ ਸਕਰੀਨ ਤੇ ਵੀ ਚੱਲਦੇ ਰਹਿਣਗੇ। ਹਾਂਜੀ ਕੀ ਕਹਿਣ ਲੱਗੇ ਦੁੱਧ?
ਬਾਕੀ ਮੈਂ ਮਈਆਂ ਸਵੇਰੇ ਜਦੋਂ ਆਪਾਂ ਵੀਡੀਓ ਪਾਉਣੇ, ਸਵੇਰੇ ਚੋ ਕੇ ਪਾਉਣੇ, ਸਵੇਰੇ ਚੋਈਆਂ ਹੁੰਦੀਆਂ ਮਈਆਂ।
ਓਕੇ
ਹੁਣ ਚੋ ਕੇ ਤਸੱਲੀ ਕਰਕੇ ਕੋ ਖੜੇ ਸਾਡੇ ਲੀਟਰ ਮਾਰ ਕੇ ਜਾਂ ਦੁੱਧ ਦੱਸਾਂਗੇ, ਲੀਟਰਾਂ ਵਾਲਾ ਦੱਸਾਂਗੇ।
ਠੀਕ ਆ
ਹਾਂ, ਕਿਸੇ ਵੀ ਰਕਮ ਦਾ ਕੋਈ ਵੀ ਧੋਖਾ ਹੇਰਾ ਫੇਰੀ ਇੱਕ ਰੁਪਈਏ ਦੀ ਵੀ ਨਹੀਂ ਕਰਨੀ, ਨਾ ਅੱਗੇ ਕੀਤੀ ਨਾ ਹੁਣ ਕਰਨੀ।
ਠੀਕ ਆ, ਧੰਨਵਾਦ, ਵੱਡੀ ਗੱਲ ਆ,
ਹਾਂਜੀ ਹਾਂਜੀ ਹਾਂ, ਬਸ ਜਿੰਨੇ ਪੈਸੇ ਦੇਣੇ ਆ ਉਹ ਆਪਣੀ ਤਸੱਲੀ ਕਰੇ, ਕਿਉਂ ਪੈਸਾ ਸੌਖਾ ਨਹੀਂ ਬਣਦਾ, ਬੜਾ ਔਖਾ ਬਣਦਾ।
ਬੜਾ ਹੀ ਔਖੀ ਗੱਲ ਆ ਹਨਾ।
ਹਾਂਜੀ ਹਾਂ ਹਾਂ, ਆਪਣੀ ਫੁੱਲ ਤਸੱਲੀ ਕਰੇ।
ਠੀਕ ਆ। ਤੇ ਅੱਜ ਜਾਨਵਰ ਚਾਰ ਆਪਣੇ ਕੋਲ, ਚਾਰੇ ਹੀ ਸੂਈਆਂ।
ਚਾਰ ਜਾਨਵਰ ਹੈ ਜੀ ਆਪਣੇ। ਹਾਂ, ਚਾਰੇ ਸੂਈਆਂ ਝੋਟੇ।
ਤੇ ਜੇ ਵੀਰ ਮੰਗੇ ਇਹ ਤੋਂ ਸ਼ੁਰੂ ਕਰੀਏ ਆਪਾਂ।
ਇਹ ਦੂਜਾ ਸੂਆ ਝੋਟੀ ਹੈ ਸਾਹਿਬ, ਦੂਜਾ ਸੂਆ।
ਓਕੇ ਦੂਜਾ ਸੂਆ।
ਤੇ ਆਹ ਬੱਚਾ ਵਾ ਦਾ ਹਾਲੇ ਮੈਲਾ ਝੋਟੀ ਲੱਗੀ ਨਹੀਂ ਲੱਗਣਾ ਮੈਲੇ ਤੇ ਦੁੱਧ।
ਓਕੇ ਆ ਇਹਦੇ ਕੋਲੇ ਬੱਚਾ ਆ ਗਿਆ।
ਹਾਂਜੀ ਹਾਂਜੀ। ਤੇ ਝੋਟੀ ਥੱਲੇ ਹੁਣ ਬਾਰਾਂ ਕਿਲੋ ਦੁੱਧ ਹੋਊਗਾ, ਕਹਿਣ ਵਾਲਾ ਨਹੀਂ, ਮਿਣ ਕੇ ਦਵਾਂਗੇ।
ਠੀਕ ਆ, ਸੁਭਾਅ ਬਹੁਤ ਚੰਗਾ ਹਨਾ।
ਸੀਲ ਠੰਡੀ ਵੇਖ ਲਓ। ਹਾਂ ਹਾਂ, ਵਧੀਆ, ਕੋਈ ਚੱਕਰ ਨਹੀਂ।
ਠੀਕ ਆ, ਸੂਆ ਦੂਜਾ।
ਹਾਂਜੀ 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 ਹਾਂਜੀ। ਖੋਲੋ ਵੀਰ।
ਪੁੱਤ ਕੱਢੀਏ ਬਾਹਰ ਇਹਨੂੰ।
ਹਾਂ ਹਾਂ, ਛਿੱਗੀ ਦੇ ਦੰਦੀਆਂ ਬਰਾਬਰ ਕਰਨ ਡਈ ਆ।
ਛੇ ਦੰਦ ਹੋ ਗਈ।
ਹਾਂਜੀ ਹਾਂਜੀ।
ਠੀਕ ਆ ਠੀਕ ਆ ਠੀਕ ਆ, ਸੂਆ ਦੂਜਾ, ਦੁੱਧ ਬਾਰਾਂ ਲੀਟਰ ਮੈਨ ਵਾਲਾ।
ਸੂਆ ਦੁੱਧ ਬਾਰਾਂ ਲੀਟਰ ਹੋਣੇ ਦੁੱਧ।
ਤੇ ਬੱਚਾ ਕੱਟਾ ਕੇ ਕੱਟੀ?
ਕੱਟਾ ਜੀ, ਕੱਟਾ ਦੁੱਧ ਸੂਆ ਅੱਠਾਂ ਦਸਾਂ ਦਿਨਾਂ ਦਾ ਹੋਊਗਾ ਜੋ ਮੈਲੇ ਤੇ ਲੱਗਣ ਦੀ ਝੋਟੀ।
ਕੱਟਾ ਆ ਗਿਆ ਮਗਰ। ਤੇ ਸੂਆ ਕਿੰਨੇ ਦਿਨ ਦਾ ਭਾਊ ਮੰਗੇ? ਓਕੇ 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 ਸੱਜਣੋ ਅੱਠ ਤੋਂ ਦਸ ਦਿਨ ਦਾ ਸੂਆ ਤੇ ਲੇਵੇ ਭਾਂਡੇ ਦੀ ਬਰੀਕੀ ਕਿਆ ਬਾਤ ਲੱਗੀ ਆ। ਕੱਦ ਕਾਠ ਚੰਗਾ, ਸ਼ੇਰ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ, ਕਿਉਂਕਿ ਵੀਰ ਦਾ ਫੁੱਲ ਕੱਦ ਆ ਤੇ ਮੰਨ ਲਓ ਵੀ ਮੋਢੇ ਤੱਕ ਆਉਂਦੀ ਆ। ਵੇਖੋ ਲੇਵਾ ਭਾਂਡਾ ਐਨ ਓਕੇ ਰਿਪੋਰਟ ਆ। ਚਵਾਈ ਚੂਈ ਭਰਾ ਨੂੰ ਆਪਾਂ ਪੁੱਛਦੇ ਆ ਵੀ ਸੌ ਦੀ ਸੌ ਆ।
ਸੌ ਦੀ ਸੌ ਦੀ ਸਾਢੇ ਪੰਜ ਹੋਏ ਸਵੇਰੇ, ਸਾਢੇ ਚਾਰ ਵਜੇ ਦੀਆਂ ਮਈਆਂ ਚੋਈਆਂ। ਹਾਂ, ਸਵੇਰੇ ਮੈਂ ਕਹਾਂ ਸੱਤ ਵਜੇ ਚੋਈਆਂ, ਇੰਨੇ ਵਜੇ ਚੋਈਆਂ, ਕੋਈ ਗੱਲ ਝੂਠ ਵਾਲੀ ਗੱਲ ਨਹੀਂ ਕੋਈ ਕਰਨੀ।
ਓਕੇ ਵੀ ਐ ਨਹੀਂ ਕਹਿਣਾ ਸੱਤ ਵਜੇ ਚੋਈਆਂ। ਠੀਕ ਆ, ਧੰਨਵਾਦ ਆ।
ਹਾਂਜੀ ਹਾਂਜੀ, ਇੱਕ ਨੰਬਰ ਹੈ ਜੀ ਚੋਣ, ਪੈਸੇ ਰਕਮ ਦਾ ਨੁਕਸ ਹੋਇਆ ਨਾ ਆਪਾਂ ਸ਼ੁਰੂ ਤਾਂ ਤਾਂ ਆਪਾਂ ਪਹਿਲਾਂ ਦੱਸਦੇ, ਹੁਣ ਵੀ ਆਪਾਂ ਦੱਸ ਕੇ ਦੇਣੀ, ਲਾਮਾ ਨਹੀਂ ਕਿਸੇ ਕੋਲ ਨਾਲ ਗੱਲ ਕਰਨੀ।
ਤੇ ਚੋਣ ਚਾਣ ਤਾਂ ਦੀ ਮੁੱਠ ਵੀ ਆਪਾਂ ਪਹਿਲਾਂ ਦੱਸਾਂਗੇ। ਨਹੀਂ ਠੀਕ। ਤੇ ਅਗਾੜੀ ਵੀ ਚੰਗੀ ਹੋਊ।
ਗਾੜੀ ਵਧੀਆ ਜੀ, ਗਾੜ ਇਹਦੀ ਹੋਊਗੀ ਡੇਢ ਕਿਲੋ।
ਹਾਂ ਹੋਊਗੀ ਆਰਾਮ ਨਾਲ।
ਹਾਂਜੀ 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 ਹਾਂਜੀ, ਸਾਫ ਸੁਥਰੀ ਝੋਟੀ।
ਥਣ ਬਹੁਤ ਸੋਹਣਾ ਲੱਗਾ ਪਾਵਰ ਵਾਲਾ ਝੋਟੀ ਨੂੰ ਹਨਾ। ਹਾਂ ਤੇ ਭਾਊ ਜੀ ਇਹਦਾ ਰੇਟ ਮੰਗੇ ਵੀਰ
ਹਾਂਜੀ, ਪਹਿਲੀ ਵੀਡੀਓ ਸੰਧੂ ਸਾਹਿਬ ਤੁਹਾਡੇ ਚੈਨਲ ਤੇ ਆਪਾਂ ਰੇਟ ਨਾਲ ਬਿਲਕੁਲ ਅੱਗੇ ਉਹਦਾ ਜਾਇਜ਼ ਹੀ ਕਰੀਦਾ ਵਾ, ਤੇ ਬਾਕੀ ਜੇ ਕਿਸੇ ਨੂੰ ਜਾਇਜ਼ ਲੱਗੇ ਤੇ ਫੇਰ ਮਜ਼ਾ, ਆਪਣੇ ਮੂੰਹੋਂ ਕਹੀ ਜੀ ਜਾਇਜ਼ ਹੈ ਜਾਇਜ਼ ਹੈ ਤੇ ਮਜ਼ਾ ਨਹੀਂ।
ਆ ਉਹਦੇ ਕਹਿਣਾ ਕੋਈ ਆਪਦਾ ਭਾਂਡਾ ਤਾਂ ਸਾਰੇ ਸੁਣਾਉਂਦੇ
ਹਾਂਜੀ ਹਾਂਜੀ, ਆ ਤੇ ਬਹੁਤੀਆਂ ਸਪਲਾਈਆਂ ਵਾਂ ਦੀ ਬਾਹਲੀ ਚੰਗੀ ਬਾਹਲੀ, ਉਹ ਬਹੁਤੇ ਜ਼ੋਰ ਲਾਉਣ ਦੀ ਲੋੜ ਨਹੀਂ, ਲੋਕਾਂ ਦੇਖ ਪੈਣੀ ਹਨਾ।
ਆ, ਮਾਰ ਸਾਰੀ ਦੁਨੀਆ ਸਿਆਣੀ ਆਪਣੇ ਨਾਲੋਂ।
ਹਾਂ, ਸਾਰੀ ਦੁਨੀਆ ਸਿਆਣੀ ਹੈ ਜੀ। ਚੁਆਈ ਇੱਕ ਨੰਬਰ, ਕਿਸੇ ਰਕਮ ਤੇ ਕੋਈ ਗੱਲਬਾਤ ਨਹੀਂ ਝੋਟੀ ਦੀ।
ਠੀਕ ਆ। ਹਾਂਜੀ
ਹਾਂਜੀ ਹਾਂਜੀ, ਝੋਟੀ ਦਾ ਵੇਖ ਵੀ ਝੋਟੀ ਸਵਾ ਲੱਖ ਦੀ ਵਿਕਦੀ ਆ, ਡੇਢ ਮੰਗੀਏ ਜੋ ਮਰਜ਼ੀ ਮੰਗੀਏ, ਹਾਂ ਤੇ ਨਾ ਵਾਲਾ ਰੇਟ ਹੀ ਹੈ ਬਿਲਕੁਲ।
ਹਾਂਜੀ,
ਝੋਟੀ ਪਝੱਤਰ ਹਜ਼ਾਰ ਦੀ ਕੋਈ ਤੋਕੜ ਬੇਸ਼ੱਕ ਦੇ ਦੇ, ਹਾਂ ਤੇ ਨਾਲ ਝੋਟੀ ਇੱਕ ਲੱਖ ਤੇ ਬਾਈ ਹਜ਼ਾਰ ਦੀ ਦੇ ਦਾਂ
ਇੱਕ ਲੱਖ ਤੇ ਬਾਈ ਹਜ਼ਾਰ ਦੀ।
ਬਾਈ ਦੀ। ਵੇਖ ਲਓ ਕਿ ਜਾਇਜ਼ ਹੈ ਕਿ ਨਹੀਂ ਜਾਇਜ਼।
ਤੇ ਬਾਕੀ ਨਹੀਂ ਜਾਇਜ਼ ਆ, ਕੋਈ ਸ਼ੱਕ ਨਹੀਂ
ਝੋਟੀ ਵੇਖ ਲਓ, ਕੱਦ ਸਾਫ ਸੁਥਰੀ, ਚੁਆਈ ਇੱਕ ਨੰਬਰ, ਪੈਂਤੀ ਚਾਲੀ ਦੀ।
ਆ। ਉਵੇਂ ਇੱਕ ਪੈਂਤੀ ਇੱਕ ਚਾਲੀ ਮੰਗਦਾ ਅਗਲਾ।
ਹੁਣ ਇੱਥੋਂ ਹੁਣ ਵੀਡੀਓ ਵੇਖ ਲੈ, ਹੋਰ ਵੀ ਕਿਸੇ ਦੀ ਵੇਖ ਲੈ, ਕਿਸੇ ਚੈਨਲ ਤੇ, ਕਿਸੇ ਦੇ ਚਾਹੇ ਉਹ ਆਪਣੀ ਬਣਾਈ ਕਿਸੇ ਨੇ ਚੈਨਲ ਤੇ, ਆਪਾਂ ਨੂੰ ਕੋਈ ਉਹਨਾਂ ਤੇ ਵੇਖ ਲੈ, ਜੇ ਪੈਂਤੀ ਚਾਲੀ ਨਾ ਰੇਟ ਪਾਊਗਾ ਤਾਂ ਤਦ ਮੈਨੂੰ ਆਖਿਓ ਝੋਟੀ ਦਾ ਬਾਈ ਹਜ਼ਾਰ ਦੀ ਦੇ ਦਾਂਗੇ।
ਹਾਂ ਵਾਕਿਆ ਨਹੀਂ ਪਾਉ। ਇੱਕ ਲੱਖ ਤੇ ਬਾਈ ਹਜ਼ਾਰ। ਚਲ ਬਾਕੀ ਪਿਆਰ ਮੁਹੱਬਤ ਵੀ
ਉਹ ਕੋਈ ਗੱਲ ਨਹੀਂ, ਜੋ ਭੈਣ ਭਰਾ ਉਹ ਕਿਹੜੀ ਗੱਲ ਹੁੰਦੀ, ਦੋ ਚਾਰ ਸੌ ਦੀ ਗੱਲ ਕੋਈ ਉਧਰ ਤੇ ਨਾ ਆਪਾਂ ਦੋ ਚਾਰ ਸੌ ਵਾਲੇ ਰੱਖਦੇ ਆ, ਨਾ ਆਪਾਂ ਛੱਡਦੇ ਆ।
ਵਾਕਈ ਝੋਟੀ, ਬਾਕੀ ਝੋਟੀ ਆ ਹਨਾ।
ਕੱਦ ਵੇ, ਹਾਂ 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 ਹਾਂ, ਕੱਦ ਵੇਖ ਲਓ, ਹਾਂ ਸਾਫ ਸੁਥਰੀ ਝੋਟੀ।
ਇੱਕ ਵੀ ਹੱਥ ਧਰਾ ਨਹੀਂ ਹੈਗਾ, ਕੱਦ ਵੇਖੋ ਹਨਾ, ਫੁੱਲ ਵੱਡੇ ਕੱਦ ਕਾਠ ਦੀ। ਤੇ ਹਜੇ ਮੰਨ ਲਾ ਵੀ ਕੱਦ ਹੋਰ ਕਰਨਾ
ਹਾਂ, ਝੋਟੀ ਹਲੇ ਮੈਲਾ ਮਾਰ ਕੇ ਝੋਟੀ ਡੰਗ ਦਾ ਸੱਤ ਕਿਲੋ ਦੁੱਧ ਕਰੂਗੀ।
ਕਰ ਜੂਗੀ, ਜਾਤ ਨਸਲ ਬਹੁਤ ਆ।
ਹਾਂਜੀ ਹਾਂਜੀ ਹਾਂਜੀ,
ਤੇ ਦੋ ਨੰਬਰ ਜਿਹੜੀ ਝੋਟੀ ਇਹਦਾ ਐਂ ਪੁੱਤ ਖੋਲੀ।
ਤੇ ਆ ਕੱਟੀ ਆ
ਅੱਛਾ ਇਹਦੇ ਮਗਰ ਆ ਗਈ ਕੱਟੀ ਤਾਜੀ ਸੂਈ, ਹਾਂ ਗਿੱਲੀ।
ਪੰਜਵੇਂ ਦਿਨ ਦੀ ਸੂਈ ਆ, ਗਿੱਲੀ, ਬਾਰਾਂ ਕਿਲੋ ਇਹਦੇ ਥੱਲੇ ਬੌਲੀ ਲਾ ਲੇ ਕੋਈ ਦੁੱਧ ਲਾ ਲੇ, ਪੰਜਵੇਂ ਦਿਨ ਦੀ ਸੂਈ।
ਕਿਆ ਬਾਤ। ਕੋਈ ਕੱਚਾ ਦੁੱਧ ਲਾ ਲੇ, ਕੋਈ ਬੌਲਾ ਲਾ ਲੇ।
ਹਾਂ ਹਾਂ, ਬੌਲਾ ਲੈ ਜੀ ਉਹ ਗੱਲ, ਕਿਉਂਕਿ ਬੌਲਾ ਤਾਂ ਹੁਣ ਇੱਕ ਦੋ ਦਿਨ ਹੀ ਬਣਦਾ ਵਾ ਕਹਿਣ ਨੂੰ, ਤੇ ਜੋ ਆਪਾਂ ਮਰਜ਼ੀ ਕਹੀ ਜੀ ਹਨਾ।
ਹਾਂ ਨਹੀਂ ਨਹੀਂ ਤਾਜੀ ਬਿਲਕੁਲ ਸੱਜਣੋ ਨੋਟ ਕਰ ਲਿਓ, ਮਗਰ ਕੱਟੀ ਤੇ ਬਾਕੀ ਲੇਵੇ ਭਾਂਡੇ ਦੀ ਝੋਟੀ ਚੰਗੀ ਖਰੀ ਹੈ।
ਹਾਂ ਹਾਂ, ਤਾਜੀ ਬਿਲਕੁਲ ਗਿੱਲੇ ਨਾੜੂ ਤੇ। ਹਾਂਜੀ ਹਾਂਜੀ ਹਾਂਜੀ, ਦੂਜਾ ਸੂਆ ਵੀ ਛਿੱਗੀ ਨੇ ਦੰਦੀਆਂ ਬਰਾਬਰ ਕਰਨ ਦੀ।
ਤੇ ਸੂਆ ਮੰਗੇ ਵੀਰ ਦੂਜਾ ਹੀ। ਕਿਆ ਬਾਤ ਹੈ, ਇਹ ਵੀ ਸੱਜਣੋ ਦੂਜਾ ਸੂਆ ਹੀ, ਛੇ ਦੰਦ ਬਰਾਬਰ ਕਰਦੀ ਆ।
ਹਾਂਜੀ ਹਾਂਜੀ,
ਤੇ ਬਾਕੀ ਪਿੱਠ ਪੁੜੇ ਦੀ ਬਹੁਤ ਸ਼ਾਨਦਾਰ ਆ, ਥਣ ਚਵਾਈ ਵਾਲਾ ਲੱਗਾ, ਓਕੇ ਰਿਪੋਰਟ ਜਿਵੇਂ ਕਹਿ ਦਈਏ ਨਾ। ਵੇਖੋ ਫੁੱਲ ਜਾਤ ਨਸਲ ਵਾਲੀ ਆ। ਤੇ ਬਾਕੀ ਇਹ ਨੋਟ ਕਰ ਲਿਓ ਵੀ ਮਾਲਵੇ
ਉਹਨਾਂ ਥੱਲੇ ਇਹਦੇ ਥੱਲੇ ਬੱਚਾ ਛੱਡਦੇ ਉਹਨਾਂ ਦੇ ਧਾਰਾ ਮਰਾ ਦੇ ਸਹਿ ਛੱਡਿਆ ਥੱਲੇ ਪਸਮੂ ਹੋਣਾ ਜਾ।
ਮਰਾ ਦਿਓ ਮਰਾ ਦਿਓ ਮਰਾ ਦਿਓ, ਲਾ ਦਿਓ ਬੱਚੇ,
ਹਾਂਜੀ ਹਾਂਜੀ, ਲੈ ਬੱਚਾ ਟੈਟ ਕਰਕੇ ਬੰਨੀ ਇਹਨੂੰ ਮਾੜੀ।
ਤਸੱਲੀ ਹੋ ਜਾਣੀ, ਚੋਣ ਟਾਈਮ ਹੀ ਆ।
ਚੋਣ ਟਾਈਮ ਹੋਇਆ ਜੀ, ਇਹ ਚ ਕੋਈ ਟਾਈਮੋ ਟਾਈਮ ਕੋ ਚੋ ਕੇ ਖੜੇ।
ਤੇ ਭਾਊ ਮੰਗੇ ਗਾੜੀ ਇਹ ਮੈਂ ਦੀ ਵੀ ਚੰਗੀ ਹੈ ਨਾ।
ਗਾੜ ਇਹਦੀ ਪੂਰੀ ਗਾੜ ਦੋ ਸਵਾ ਦੋ ਕਿਲੋ ਹੋਊਗੀ, ਹੋ ਸਕਦਾ ਢਾਈ ਹੋਵੇ ਮਿਣੀ ਨਹੀਂ।
ਹਾਂ, ਕਰਮ ਵਾਲੀ ਗਾਂ ਨੂੰ ਲੇਵਾ ਬਹੁਤ ਸੋਹਣਾ ਤਿਆਰ ਕਰਿਆ
ਹਾਂਜੀ ਹਾਂਜੀ ਹਾਂਜੀ। ਤਾਰੀ ਝੋਟੀ ਸੱਤ ਕਿਲੋ ਡੰਗਰਾ ਸੰਧੂ ਸਾਹਿਬ ਦੁੱਧ ਕਰੂਗੀ।
ਵਾਕਿਆ ਹੀ, ਜਿਹੜੇ ਹਿਸਾਬ ਨਾਲ
ਹਾਂ, ਇਹ ਤੋਂ ਘੱਟ ਨਹੀਂ ਕਰਦੀ, ਜੇ ਵੇਖ ਜੂ ਠੀਕ ਨਹੀਂ, ਸੱਤ ਕਿਲੋ ਮਿਣ ਕੇ ਵੀ ਦੇ ਦਾਂਗੇ।
ਹਾਂ ਸਟਾਰਟ ਹੋਈ ਹੈ ਜਿਹੜੇ ਹਿਸਾਬ ਨਾਲ।
ਹਾਂ ਚਾਰ, ਹਾਂ ਹਾਂ, ਗੱਲਾਂ ਬਾਤਾਂ ਦਾ ਦੁੱਧ ਕੋਈ ਨਹੀਂ ਲੀਟਰਾਂ ਵਾਲਾ ਹੋਊਗਾ।
ਠੀਕ, ਨਹੀਂ ਨਹੀਂ, ਚੜ੍ਹਦੀ ਕਲਾ ਵਾਲਾ ਕੰਮ ਹੀ।
ਹਾਂ ਹਾਂ, ਗਾੜੀ ਜਿੱਦਾਂ ਦਾ ਪਾਊ ਉਦਾਂ ਦਾ ਚੋਊ ਸੰਧੂ ਸਾਹਿਬ।
ਹਾਂ, ਜੇ ਜੀ ਸੇਵਾ ਕਰੂ।
ਹਾਂਜੀ ਹਾਂਜੀ।
ਤੇ ਹੈ ਮਾਲਵੇ ਏਰੀਏ ਦੀਆਂ ਕਿ?
ਮਾਲਵੇ ਦੀਆਂ ਇਹ ਮਈਆਂ ਸਾਰੀਆਂ ਹੀ ਉਦਾਂ ਵੀ ਲੋਕਾਂ ਨੂੰ ਪਤਾ ਲੱਗ ਜਾਣਾ ਤੇ ਕਿੱਥੋਂ ਆਈਆਂ ਕੀ ਕੋ, ਸਾਰਿਆਂ ਨੂੰ ਪਤਾ ਵੀਰਾਂ ਨੂੰ, ਸਾਰੇ ਇੱਕ ਦੂਜੇ ਜਾਂਦੇ ਹੀ ਆਉਂਦੇ ਆ, ਮੈਂ ਕੋਈ ਇਕੱਲਾ ਤਾਂ ਕੋਈ ਜਾਂਦਾ ਨਹੀਂ ਹਨਾ।
ਓਕੇ, ਹਾਂ ਠੀਕ ਆ। ਇਹਦੇ ਥੱਲੇ ਆਪਾਂ ਬੱਚਾ ਛੱਡਤਾ ਵੀ ਇਹਦੀਆਂ ਧਾਰਾਂ ਚੈੱਕ, ਦੁੱਧ ਵੀ ਵਿਖਾ ਦੇਣਾ ਤੇ ਮੰਨ ਲਾ ਵੀ ਧਾਰਾਂ ਵੀ ਚੈੱਕ ਕਰਾ ਦੇਣੀਆਂ।
ਹਾਂਜੀ, ਇਹ ਥੱਲੇ ਬੱਚਾ ਛੱਡਤਾ, ਚਵਾਈ ਵਿਖਾ ਦੇ, ਦੁੱਧ ਵਿਖਾ ਦਿੰਦੇ ਆ। ਕੋਈ ਨਹੀਂ। ਹਾਂ ਹਾਂ, ਉਹਨਾਂ ਦੇ ਇੱਧਰ ਬਣਾ ਲੈਨੇ ਆ, ਉਹਨੂੰ ਪਸਮਾਉਣ ਦੋਨਾਂ ਚ ਕੋਈ ਗੱਲ।
ਠੀਕ ਆ, ਠੀਕ। ਤੇ ਇਹਦਾ ਰੇਟ ਦੱਸ ਦਈਏ ਆਪਾਂ
ਰੇਟ ਜੋ ਮਰਜ਼ੀ ਮੰਗੇ, ਇੱਕ ਲੱਖ ਤੇ ਪੈਂਤੀ ਚਾਲੀ ਹਜ਼ਾਰ ਦੀ ਝੋਟੀ ਆ। ਹਾਂ ਤੇ ਨਾ ਪੰਜੀ, ਇੱਕ ਪੰਜੀ ਦੀ ਦੇਵਾਂਗੇ, ਪੰਜੀ ਹਜ਼ਾਰ ਦੀ, ਦੁੱਧ ਵੀ ਚੌਦਾਂ ਕਿਲੋ ਝੋਟੀ ਥੱਲੇ।
ਇੱਕ ਲੱਖ ਤੇ ਪੱਚੀ ਹਜ਼ਾਰ ਦੀ।
ਹਾਂ ਹਾਂ, ਧਿਆਨ ਨਾਲ ਥਾਂ ਨਾ ਚੁੰਗ ਜੇ ਕੋਈ।
ਓਕੇ,
ਹਾਂ ਆ, ਹਾਂਜੀ ਹਾਂਜੀ, ਆ ਮੱਝ ਸੂਈ ਹੈ ਜੀ, ਇਹ ਦਸਾਂ ਪੰਦਰਾਂ ਦਿਨਾਂ ਦੀ ਆ, ਕੱਟਾ ਜੀ ਮਗਰ।
ਨਹੀਂ ਠੀਕ ਆ। ਮਗਰ ਇਹਦੇ ਆ ਗਈ ਕੱਟੀ, ਪੁੱਤ ਖੋਲੀ ਇਹਨੂੰ। ਠੀਕ ਆ, ਦਸਾਂ ਤੋਂ ਪੰਦਰਾਂ ਦਿਨਾਂ ਦਾ ਸੂਆ, ਬੱਚਾ ਕੱਟਾ ਕਿ ਕੱਟੀ?
ਹਾਂ ਹਾਂ, ਕੱਟਾ ਜੀ ਕੱਟਾ।
ਮਗਰ ਇਹਦੇ ਕੱਟਾ ਆ ਗਿਆ ਸੂਆ।
ਸੂਆ ਤੀਜਾ ਹੋਊਗਾ, ਤੀਜਾ ਆਂਦੇ ਤੀਜਾ ਭਾਵੇਂ ਚੌਥਾ ਲੈ ਜੋ ਇਹੋ ਹੋਇਆ, ਆਪਣੀ ਆਪਾਂ ਆਪਣੀ ਸਮਝ ਨਾਲ ਲਈ, ਕੋਈ ਆਪਣੀ ਸਮਝ ਨਾਲ ਲੈ ਲੇ।
ਠੀਕ ਆ, ਵੀ ਆ ਸੂਆ ਆਪਦੇ ਮਤਲਬ ਦਾ ਲਾ ਲੇ, ਜੇਬ ਜਾ ਕਿਸੇ ਨੂੰ ਜਚੂ।
ਹਾਂ ਹਾਂਜੀ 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 ਹਾਂਜੀ।
ਬਾਕੀ ਦੁੱਧ ਜਿਹੜਾ ਇਹਦੇ ਕੋਲੇ ਭਾਂਡੇ ਚ ਆਜੂ
ਦੁੱਧ ਨੌ ਦਸ ਕਿਲੋ ਖੁੱਲਾ ਕੋ ਕਸਮੇ
ਨੌ ਤੋਂ ਦਸ ਕਿਲੋ ਸੱਜਣੋਂ ਦੁੱਧ ਆ।
ਮੰਨ
ਜਿਹੜੀ ਥੱਲੇ ਗਿਆਰਾਂ ਬਾਰਾਂ, ਉਹਦੇ ਥੱਲੇ ਗਿਆਰਾਂ ਬਾਰਾਂ ਦੱਸਤਾ ਤੁਹਾਨੂੰ, ਜਿਹੜੀ ਥੱਲੇ ਨੌ ਆ ਤਾਂ ਉਹਦੇ ਥੱਲੇ ਤੁਹਾਨੂੰ ਨੌ ਦੱਸਤਾ। ਕਰ ਲਓ ਚੈੱਕ,
ਨਹੀਂ ਨਹੀਂ ਲੀਟਰ ਹਾਂ ਉਦਾਂ ਚੋਰ ਨਹੀਂ।
ਵੇਖੋ ਇੱਕ ਥੱਲੇ ਬੱਚਾ ਛੱਡਿਆ ਤੇ ਕਾਲੀ ਦੂਜੀ ਵੀ ਪੈਣ ਲੱਗ ਗਈ ਵੀ ਛੇਤੀ ਮੇਰੇ ਥੱਲੇ ਹੀ ਬੱਚਾ ਛੱਡ ਦੇ।
ਆ ਓਏ ਦਿਖਾਇਓ ਸੰਧੂ ਸਾਹਿਬ।
ਇਹ ਆਹ ਚਵਾਈ ਚੈੱਕ ਕਰੋ, ਰੂੰ ਵਰਗੀ ਪੋਲੀ ਆ ਸੱਜਣੋ, ਕਿਆ ਬਾਤ ਆ। ਬਣਾਈ ਪੁੱਤ, ਵੇਖੋ ਸੱਜਣੋ ਚਵਾਈ ਲੱਗੀ ਭਾਊ ਚੋਂ ਦਾ ਮੁੱਠੀ ਨਾਲ ਤੇ ਐ ਜਿਵੇਂ ਕਹਿੰਦੇ ਨਾ ਮਾਝੇ ਵਾਲੇ ਵੀ ਨੀਂਦ ਆਉਣ ਵਾਲਾ ਕੰਮ ਹੀ ਆ, ਹੈ ਨਾ ਭਾਊ ਕੋਈ ਗੱਲਬਾਤ ਐਂਡ?
ਹਾਂਜੀ ਹਾਂਜੀ ਹਾਂਜੀ, ਨਾ ਚੁਆਈ ਇੱਕ ਨੰਬਰ ਹੈ ਜੀ।
ਕਿਆ ਬਾਤ ਆ ਸੱਜਣੋ, ਬੇਫਿਕਰ ਹੋ ਕੇ ਝੋਟੀ ਦੀ ਖਰੀਦਦਾਰੀ ਕਰਿਓ।
ਚੋ ਜੀ ਐਰੋ ਚੋ।
ਕੋਈ ਵੀ ਕਰਮ ਵਾਲੀ ਨੂੰ ਹੱਥ ਧਰਾ ਚਵਾ ਚ ਭੂਰ ਛੱਟਾ ਨਾਲ ਗੰਢ ਸੌ ਦੀ ਸੌ ਓਕੇ ਰਿਪੋਰਟ ਆ।
ਹਾਂ ਚੋ
ਬਹੁਤ ਹੀ ਸ਼ਾਨਦਾਰ ਚਵਾਈ ਲੱਗੀ ਆ ਸੱਜਣੋ, ਜਿਉਂਦੀ ਰਵੇ। ਆਜੋ ਤਿੰਨ ਨੰਬਰ ਦਾ ਰੇਟ ਆਪਾਂ ਪੁੱਛਦੇ ਆਂ।
ਤਿੰਨ ਨੰਬਰ ਹੈ ਸੰਧੂ ਸਾਹਿਬ, ਮੁੱਲ ਜੋ ਮਰਜ਼ੀ ਮੰਗੀਏ ਨੱਬੇ ਹਜ਼ਾਰ ਦੀ।
ਠੀਕ ਆ, ਨੱਬੇ ਹਜ਼ਾਰ ਦੀ
ਹੋਰ ਖੋਲ ਸਚੋ ਨੁੱਕ ਚੀਜ਼ ਤੇ।
ਜਮਾ ਮੁੱਲ ਜਾਇਜ਼ ਕਰਤਾ ਉਹਦਾ ਆਪਾਂ ਬਣਾ ਸ਼ਾਟ ਬਣਾ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਕਰ ਦੇਣਾ।
ਠੀਕ ਆ, ਕਿਆ ਬਾਤ ਆ, ਨੱਬੇ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ
ਤੀਜਾ ਲਾ ਲੇ, ਸੂਆ ਲਾ ਲੇ, ਚੌਥਾ ਅਗਲੇ ਤੇ ਡਿਪੈਂਡ ਆ, ਮਗਰ ਕੱਟਾ।
ਹਾਂਜੀ ਹਾਂਜੀ। ਆਹ ਮੱਝ ਹੈ ਜੀ, ਆਹ ਇਹਦੇ ਥੱਲੇ ਦੁੱਧ ਹੈਗਾ ਨੌ ਦਸ ਕਿਲੋ, ਆਹ ਬੱਚਾ ਦਾ, ਇਹਨੂੰ ਵੀਹਾਂ ਦਿਨਾਂ ਦੀ ਲਾ ਲੇ, ਕੋਈ ਮਹੀਨੇ ਦੀ ਲਾ ਲੇ।
ਓਕੇ ਠੀਕ ਆ, ਇਹਦੇ ਕੋਲੇ ਵੀ ਕੱਟਾ।
ਇਹ ਇਹਨੇ ਇਹਦੀ ਇਹਦੀ ਕੱਟੀ ਆ।
ਠੀਕ ਆ, ਦੋਵਾਂ ਮਗਰ ਕੱਟੀਆਂ ਤੇ ਦੋਵਾਂ ਮਗਰ ਹੀ ਕੱਟੇ।
ਹਾਂ ਹਾਂ ਹਾਂਜੀ ਹਾਂਜੀ। ਦੁੱਧ ਇਹਦੇ ਕੋਲ ਹੋਊਗਾ ਨੌ ਦਸ ਕਿਲੋ ਹੋਊਗਾ, ਲੀਟਰਾਂ ਵਾਲਾ ਜਿਹਾ ਦੁੱਧ ਹੋਊਗਾ, ਐਵੇਂ ਕਹੀ ਜਾਂ ਬਾਰਾਂ ਜਿਉਂ ਬਾਰਾਂ ਹੈਗਾ ਤੇ ਫਾਇਦਾ ਕੋਈ ਨਹੀਂ ਹਨਾ।
ਮੱਝ ਦੁੱਧ ਵਾਲੀ ਆ। ਠੀਕ ਆ,
ਹਾਂ, ਮਜ਼ਾ ਉਸੇ ਗੱਲ ਦਾ ਵਾ ਜਿਹੜਾ ਹੈਗਾ। ਤੇ ਇਹਦਾ ਰੇਟ, ਹਾਂ ਰੇਟ ਹੁਣੇ ਦੱਸ ਦਿੰਦੇ ਨੇ, ਬਾਅਦ 'ਚ ਮੈਂ ਹੀ ਖੋਲਣੀ।
ਜਿਹੜਾ ਚਵਾ ਦੇਣਾ
ਹਾਂ ਤੇ ਨਾ ਇਹ ਪਚਾਸੀ ਹਜ਼ਾਰ ਦੀ ਮੱਝ ਦੇ ਦਾਂਗੇ। ਵੇਟ ਪੈ ਵਜਨ ਬਹੁਤ ਆ, ਸੂਆ ਚੋ ਕੇ ਸੱਤਰ ਹਜ਼ਾਰ ਦੀ ਜਿਹਨੂੰ ਮਰਜ਼ੀ ਫੜਾ ਦਿੰਦੇ, ਜੀ ਕਰੇ ਸੱਤਰ ਹਜ਼ਾਰ ਦੀ ਮੈਨੂੰ ਵੀ ਦੇ ਦੇਣ।
ਵਜਨ ਬਹੁਤ ਆ, ਵਾਕਈ ਉੜਦੀਆਂ ਜਾਣ ਵਾਲਾ ਹੀ ਕਰਤਾ ਹੀ ਹਨਾ।
ਹੋਰ ਦੀਆਂ ਜਾਲਾ ਕਰਨਾ ਕਰਦੇ ਆ ਰੇਟ ਸੰਧੂ ਸਾਹਿਬ, ਇਦਾਂ ਕਰਨਾ ਇਦਾਂ ਕਰਿਆ ਕਰਾਂਗੇ, ਕੋਈ ਗੱਲ।
ਨਹੀਂ ਠੀਕ ਆ, ਹਾਂ ਕੋਈ ਨਹੀਂ ਕੋਈ ਨਹੀਂ, ਉਹ ਚਵਾਈ ਕਰ ਲਈਏ।
ਇਹਨੂੰ ਖੋਲ ਕੇ ਫੜੋ, ਮੈਂ ਨਾਲ ਚੋਈ ਜੋ ਮਾਰੀ ਜਾਂ ਹਾਂ ਜਾਂ ਮੈਂ ਹੀ ਖੋਲੋ ਉਹ ਪਰਲੀ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਚਲੋ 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 ਆਪਾਂ ਬਾਅਦ ਚ ਵਿਖਾ ਦਿੰਨੇ ਸ਼ਾ, ਕੋਈ ਗੱਲ ਹੀ ਨਹੀਂ।
ਹਾਂ ਹਾਂ ਕੋਈ ਗੱਲ ਨਹੀਂ।
ਸੱਜਣੋ, ਜਿਹੜੀ ਚਾਰ ਨੰਬਰ ਤੇ ਤੁਹਾਨੂੰ ਮੱਝ ਵੀਡੀਓ 'ਚ ਸ਼ੂਟ ਕਰਕੇ ਵਿਖਾਤੀ, ਮਗਰ ਕੱਟੀ, ਮਹੀਨੇ ਦਾ ਸੂਆ ਲਾ ਲਿਓ। ਭਾਊ ਮੰਗਾ ਕਹਿੰਦਾ ਨੌ ਦਸ ਲੀਟਰ ਦੁੱਧ ਤਿਆਰ ਮਿਲ ਜੂਗਾ। ਮੁੱਲ ਜਿਵੇਂ ਕਹਿੰਦਾ ਹੁੰਦਾ ਨਾ ਭਾਊ ਵੀ ਚੁੰਡੀ ਵੱਢਣ ਵਾਲਿਆਂ ਵਾਲੀ ਗੱਲ ਕਰਤੀ ਆ, ਪਚਾਸੀ ਹਜ਼ਾਰ, ਪਚਾਸੀ ਹਜ਼ਾਰ, ਪਚਾਸੀ ਹਜ਼ਾਰ।
ਅਰੇ
ਚਾਰ ਇਹਦੀ ਤਾਂ ਬੋਲਿਆ, ਬਿਲਕੁਲ ਜਾਇਜ਼ ਰੇਟ ਆ। ਆ ਵੇਖੋ ਫੇਰ ਕੱਦ ਕਾਠ ਦਾ ਅੰਦਾਜ਼ਾ ਲਾ ਲਓ। ਤੇ ਇੱਧਰ ਬਾਲਟੀ ਵੀ ਨੇੜੇ ਆ ਗਈ ਆ ਸੱਜਣੋ, ਆਹ ਦੇਖੋ ਆਉਂਦੀ ਨਾ ਭਾਊ ਦੇ ਕਹਿਣ ਵਾਂਗੂ ਛਾਂ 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 ਕਰਦੀ ਬਾਲਟੀ ਤਾਂ। ਮਗਰ ਕੱਟਾ, ਝੋਟੀ ਬਹੁਤ ਹੀ ਸ਼ਾਨਦਾਰ ਆ। ਤੇ ਦੂਜੀ ਉਹ
ਦੁੱਧ ਆ ਬਾਲਟੀ ਵੇਖ ਲੈ, ਕੋਈ ਦੁੱਧ ਮਿਲ ਲੇ, ਦਸਾਂ ਕਿਲੋਆਂ ਦੀ ਬਾਲਟੀ ਹੈ, ਬਾਕੀ ਝੇਬ ਲਾ।
ਤੇ ਭਾਊ ਮੰਗੇ ਉਹਨੂੰ ਦੋ ਬੱਚੇ ਚਾਹੋਗੇ, ਆ ਕੀ ਚੱਕਰ ਆ?
ਉਹ ਵੇਖੀ, ਉਹ ਫੜੀ ਕੁੜੀ ਆ, ਦੂਜਾ ਚੁੰਗੀ ਜਾਂਦਾ ਏ।
ਵੇਖ ਕਿਰਾ ਨੱਪੀ ਆਉਂਦੇ ਕਿੱਲੀ ਧਰ ਕੇ।